ਆਪਣੀ ਦੁਕਾਨ ਨੂੰ ਸਫਲ ਤਰੀਕੇ ਨਾਲ ਚਲਾਉਣਾ ਚਾਹੁੰਦੇ ਹੋ, ਤੇ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਆਪਣੀ ਦੁਕਾਨ ਦੇ ਵਿੱਚ ਸਿਰਫ ਔਰ ਸਿਰਫ ਮਾਲ ਰੱਖੀਏ। ਇਹਦਾ ਮਤਲਬ ਇਹ ਹੈ ਕਿ ਤੁਹਾਡੀ ਪਲੈਨਿੰਗ, ਪ੍ਰੈਜੈਂਟੇਸ਼ਨ ਤੇ ਕਸਟਮਰ ਸਰਵਿਸ ਦਾ ਪਰਫੈਕਟ ਕੰਬੀਨੇਸ਼ਨ ਹੋਣਾ ਚਾਹੀਦਾ ਹੈ। ਜਿੰਨੇ ਵੀ ਕੱਪੜਾ ਵਪਾਰੀ ਨੇ, ਅੱਜ ਦਾ ਇਹ ਵੀਡੀਓ ਸਪੈਸ਼ਲ ਉਹਨਾਂ ਵਾਸਤੇ, ਕਿਉਂਕਿ ਬਹੁਤ ਜ਼ਿਆਦਾ ਹੈਲਪਫੁਲ ਹੋਣ ਵਾਲਾ ਹੈ। ਅੱਜ ਮੈਂ ਤੁਹਾਨੂੰ ਦੱਸਾਂਗੀ ਕੁਝ ਪੰਜ ਤਰੀਕੇ ਇਹੋ ਜਿਹੇ ਜਿਹਦੇ ਕਰਕੇ ਤੁਸੀਂ ਆਪਣੀ ਦੁਕਾਨ ਨੂੰ ਵਧੀਆ ਤਰੀਕੇ ਨਾਲ ਚਲਾ ਸਕਦੇ ਹੋ, ਨਾਲੇ ਪ੍ਰੋਫਿਟ ਕਮਾ ਸਕਦੇ ਹੋ। ਜੇ ਤੁਸੀਂ ਵੀ ਨਵਾਂ ਸਟਾਰਟਅਪ ਕਰਨ ਦਾ ਸੋਚ ਰਹੇ ਹੋ ਤਾਂ ਇੱਕ ਵਾਰੀ ਇਹ ਵੀਡੀਓ ਜ਼ਰੂਰ ਦੇਖ ਲਿਓ। ਸਤਿ ਸ਼੍ਰੀ ਅਕਾਲ ਜੀ, welcome back to our channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵੈਲ ਐਂਡ ਗੁੱਡ, ਵਧੀਆ ਹੋਵੋਗੇ। ਤਾਂ ਅੱਜ ਆਪਾਂ ਗੱਲ ਕਰ ਰਹੇ ਹਾਂ ਉਹਨਾਂ ਕੱਪੜਾ ਵਪਾਰੀਆਂ ਭੈਣ ਭਰਾ ਵਾਸਤੇ ਜਿਨ੍ਹਾਂ ਦਾ ਆਪਦਾ ਬਿਜ਼ਨਸ ਹੈ ਜਾਂ ਕੋਈ ਨਵਾਂ ਬਿਜ਼ਨਸ ਸਟਾਰਟ ਕਰਨਾ ਚਾਹੁੰਦਾ ਹੈ। ਬਹੁਤ ਸਾਰੀ ਪ੍ਰੋਬਲਮਸ ਹੁੰਦੀ ਹੈ ਜਦੋਂ ਆਪਾਂ ਕੋਈ ਨਵਾਂ ਬਿਜ਼ਨਸ ਸਟਾਰਟ ਕਰਦੇ ਹਾਂ। ਸਭ ਤੋਂ ਮੇਨ ਪ੍ਰੋਬਲਮ ਕਿ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਆਪਾਂ ਨੂੰ ਕਿਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਅੱਜ ਮੈਂ ਤੁਹਾਡੇ ਵਾਸਤੇ ਪੰਜ ਇਹੋ ਜਿਹੀ ਹੈਲਪਫੁਲ ਟਿਪਸ ਲੈ ਕੇ ਆਈ ਹਾਂ ਜਿਹੜੀ ਤੁਹਾਡੇ ਬਿਜ਼ਨਸ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਹੈਲਪ ਕਰੂਗੀ, ਨਾਲੇ ਤੁਸੀਂ ਆਪਣੇ ਬਿਜ਼ਨਸ ਦੇ ਵਿੱਚ ਗਰੋ ਕਰ ਸਕਦੇ ਹੋ। ਤਾਂ ਫਿਰ ਚਲੋ ਸ਼ੁਰੂ ਕਰਦੇ ਹਾਂ। ਫਸਟ ਟਿਪਸ ਜਿਹੜੀ ਤੁਹਾਡੇ ਵਾਸਤੇ ਸਭ ਤੋਂ ਜ਼ਿਆਦਾ ਵਧੀਆ ਹੈ, ਤਾਂ ਸ਼ੁਰੂ ਕਰਦੇ ਹਾਂ। ਪਹਿਲਾ ਨੰਬਰ ਕਿ ਤੁਹਾਨੂੰ ਕਰਨਾ ਕੀ ਹੈ, ਪ੍ਰੋਡਕਟ ਡਿਸਪਲੇ ਤੇ ਪ੍ਰੈਜੈਂਟੇਸ਼ਨ। ਉਹ ਮੈਂ ਸਮਝਾ ਦਿੰਦੀ ਹਾਂ ਕਿ ਜਿਹੜਾ ਵੀ ਤੁਸੀਂ ਸਮਾਨ ਰੱਖ ਰਹੇ ਹੋ, ਡਿਸਪਲੇ ਕਰ ਰਹੇ ਹੋ, ਉਹ ਥੋੜਾ ਅਟਰੈਕਟਿਵ ਤੇ ਆਰਗੇਨਾਈਜ਼ ਤਰੀਕੇ ਨਾਲ ਹੋਣਾ ਚਾਹੀਦਾ ਹੈ। ਨਾਲ ਫਰੰਟ ਡਿਸਪਲੇ ਜਿਹੜਾ ਆਪਾਂ ਸਭ ਨੂੰ ਦਿਖਾਉਂਦੇ ਹਾਂ, ਸਭ ਨੂੰ ਪਤਾ ਲੱਗਦਾ ਹੈ ਕਿ ਇਹ ਡਿਸਪਲੇ ਕੀਤੀ ਹੋਈ ਹੈ, ਉਹ ਲੇਟੈਸਟ ਤੇ ਟ੍ਰੈਂਡਿੰਗ ਹੋਣੀ ਚਾਹੀਦੀ ਹੈ। ਨਾਲੇ ਪ੍ਰਾਈਸ ਟੈਗ ਕਲੀਅਰ ਤੇ ਵਿਜ਼ੀਬਲ ਹੋਣਾ ਚਾਹੀਦਾ ਹੈ, ਕਿਉਂਕਿ ਜੋ ਦਿਸਦਾ ਹੈ ਉਹ ਹੀ ਵਿਕਦਾ ਹੈ। ਦੂਜਾ ਪੁਆਇੰਟ, ਕਸਟਮਰ ਐਕਸਪੀਰੀਅੰਸ ਔਰ ਸਰਵਿਸ। ਕਸਟਮਰ ਨੂੰ ਵਧੀਆ ਸਮਾਈਲ ਦੇ ਨਾਲ ਗ੍ਰੀਟ ਕਰੋ। ਤੇ ਦੂਜੀ ਗੱਲ ਇਹ ਕਿ ਉਹਨਾਂ ਦੀ ਜ਼ਰੂਰਤ ਨੂੰ ਸਮਝ ਕੇ ਉਹਨਾਂ ਨੂੰ ਸੁਜੈਸਟਿਵ ਸੈਲਿੰਗ ਕਰੋ, ਜਿਵੇਂ ਕਿ ਇਸ ਪ੍ਰੋਡਕਟ ਦੇ ਨਾਲ ਇਹ ਦੁਪੱਟਾ ਵਧੀਆ ਲੱਗੂਗਾ, ਇਸ ਤਰ੍ਹਾਂ। ਤੇ ਸਭ ਤੋਂ ਇੰਪੋਰਟੈਂਟ, ਉਹਨਾਂ ਦੀ ਕੰਪਲੇਂਟਸ ਤੇ ਐਕਸਚੇਂਜ ਨੂੰ, ਜਿੰਨੀ ਵੀ ਉਹਨਾਂ ਦੀ ਰਿਕੁਐਸਟ ਹੁੰਦੀ ਹੈ, ਉਸ ਕਰਕੇ ਉਹਨਾਂ ਨੂੰ ਪੋਲਾਈਟਲੀ ਹੈਂਡਲ ਕਰੋ। ਤੀਜਾ ਪੁਆਇੰਟ, ਸਟਾਕ ਔਰ ਇਨਵੈਂਟਰੀ ਮੈਨੇਜਮੈਂਟ। ਡਿਮਾਂਡ ਦੇ ਹਿਸਾਬ ਦੇ ਨਾਲ ਸਟਾਕ ਚੈੱਕ ਕਰਦੇ ਰਹੋ। ਨਾ ਬਹੁਤਾ ਸਟਾਕ ਹੋਣਾ ਚਾਹੀਦਾ ਹੈ ਸ਼ਾਪ ਤੇ, ਨਾ ਹੀ ਕਮ ਹੋਣਾ ਚਾਹੀਦਾ ਹੈ। ਫਾਸਟ ਮੂਵਿੰਗ ਤੇ ਸਲੋ ਮੂਵਿੰਗ ਪ੍ਰੋਡਕਟ ਦੀ ਲਿਸਟ ਬਣਾ ਕੇ ਰੱਖੋ ਤੇ ਨਾਲ ਦੀ ਨਾਲ ਤੁਹਾਨੂੰ inventory time to time check ਕਰ ਲੈਣੀ ਚਾਹੀਦੀ ਹੈ, ਜਿਹਦੇ ਕਰਕੇ ਨਾ ਤਾਂ ਆਪਣੇ ਕੋਲ ਸ਼ਾਰਟੇਜ ਹੋਵੇ ਤੇ ਨਾ ਹੀ ਓਵਰ ਸਟਾਕਿੰਗ ਹੋਵੇ। ਚੌਥਾ ਪੁਆਇੰਟ, ਕਲੀਨ ਬਿਲਿੰਗ ਤੇ ਪ੍ਰਾਈਸਿੰਗ ਟਰਾਂਸਪੇਰੈਂਸੀ। ਤੁਹਾਨੂੰ ਆਪਣੇ ਹਰ ਇੱਕ ਪ੍ਰੋਡਕਟ ਦਾ complete proper clear billing report ਰੱਖਣੀ ਚਾਹੀਦੀ ਹੈ। ਦੂਜੀ ਗੱਲ ਇਹ ਹੈ ਇਹਦੇ ਵਿੱਚ ਕਿ ਤੁਸੀਂ ਆਪਣੇ ਦੁਕਾਨ ਤੇ ਜਦੋਂ ਵੀ ਕੋਈ ਵੀ ਆਫਰ, ਸਕੀਮ ਜਾਂ ਡਿਸਕਾਊਂਟ ਦੇ ਰਹੇ ਹੋ ਤਾਂ ਉਹ ਕੰਪਲੀਟ ਕਲੀਅਰ ਡਿਸਪਲੇ ਹੋਣੀ ਚਾਹੀਦੀ ਹੈ ਤੇ ਨਾਲ ਦੀ ਨਾਲ ਤੁਹਾਨੂੰ ਟਰਾਂਸਪੈਰੈਂਟ ਪ੍ਰਾਈਸਿੰਗ ਰੇਟ ਮੈਂਸ਼ਨ ਕਰਨਾ ਚਾਹੀਦਾ ਹੈ, ਕਿਉਂਕਿ ਉਹਦੇ ਕਰਕੇ ਤੁਹਾਡੇ ਕਸਟਮਰਸ ਦਾ ਟਰਸਟ ਗੇਨ ਹੁੰਦਾ ਹੈ। ਤੇ ਪੰਜਵਾਂ ਤੇ ਸਭ ਤੋਂ ਇੰਪੋਰਟੈਂਟ ਪੁਆਇੰਟ, ਸ਼ਾਪ ਐਂਬੀਐਂਸ ਤੇ ਕਲੀਨਲੀਨੈਸ। ਆਪਣੀ ਦੁਕਾਨ ਨੂੰ ਸਾਫ਼ ਸੁਥਰਾ ਤੇ ਵੈਲ ਲਿਟ ਰੱਖਣਾ ਚਾਹੀਦਾ ਹੈ। ਤੇ ਦੂਜੀ ਗੱਲ, ਆਪਣੀ ਦੁਕਾਨ ਦੇ ਵਿੱਚ ਬੈਕਗ੍ਰਾਉਂਡ ਮਿਊਜ਼ਿਕ ਦੇ ਨਾਲ ਫਰੈਗਰੈਂਸ ਦਾ ਹਲਕਾ ਟੱਚ ਹੋਣਾ ਚਾਹੀਦਾ ਹੈ, ਕਿਉਂਕਿ ਉਹ ਤੁਹਾਡੇ ਕਸਟਮਰ ਨੂੰ ਪੋਜ਼ਿਟਿਵ ਵਾਈਬ ਦਿੰਦਾ ਹੈ। ਤੇ ਸਭ ਤੋਂ ਇੰਪੋਰਟੈਂਟ, ਤੁਹਾਡੇ ਜਿੰਨੇ ਵੀ ਸ਼ਾਪ ਦੇ ਅੰਦਰ ਮੈਂਬਰਸ ਕੰਮ ਕਰ ਰਹੇ ਨੇ, ਉਹਨਾਂ ਦਾ ਡਰੈਸਿੰਗ ਸੈਂਸ ਤੇ ਬਿਹੇਵੀਅਰ ਪ੍ਰੋਫੈਸ਼ਨਲ ਹੋਣਾ ਚਾਹੀਦਾ ਹੈ।
I hope ਤੁਹਾਨੂੰ ਇਹ 5 ਪੁਆਇੰਟ ਬਹੁਤ ਵਧੀਆ ਲੱਗੇ ਹੋਣਗੇ ਤੇ ਤੁਹਾਡੀ ਸ਼ਾਪ ਦੇ ਵਿੱਚ ਤੁਹਾਨੂੰ ਹੈਲਪਫੁਲ ਜ਼ਰੂਰ ਹੋਣਗੇ, ਕਿਉਂਕਿ ਕਈ ਵਾਰੀ ਕੋਈ ਵੀ ਨਵਾਂ ਕੱਪੜਾ ਵਪਾਰੀ ਹੁੰਦਾ, ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਆਪਾਂ ਨੂੰ ਬਿਜ਼ਨਸ ਕਿਵੇਂ ਕਰਨਾ ਹੈ, ਕਿਹੜੀ ਚੀਜ਼ਾਂ ਦਾ ਆਪਾਂ ਨੂੰ ਧਿਆਨ ਰੱਖਣਾ ਹੈ ਤੇ ਆਪਾਂ ਆਪਣੀ ਸ਼ਾਪ ਨੂੰ ਕਿਵੇਂ ਮੇਨਟੇਨ ਕਰੀਏ। ਤਾਂ ਇਹ ਸਪੈਸ਼ਲੀ ਉਹਨਾਂ ਵਾਸਤੇ, ਜੇਕਰ ਤੁਹਾਡਾ ਕੋਈ ਵੀ ਫਰੈਂਡ ਹੈ ਜਾਂ ਫਿਰ ਤੁਹਾਡੇ ਰਿਲੇਟਿਵਸ ਨੇ ਜਾਂ ਤੁਹਾਡੇ ਨੀਅਰ ਬਾਏ ਦੇ ਜਾਂ ਫਿਰ ਨੇਬਰਸ ਹੋਣ ਜਿਨ੍ਹਾਂ ਨੂੰ ਲੋੜ ਹੈ ਇਹਨਾਂ ਟਿਪਸ ਦੀ, ਪਲੀਜ਼ ਉਹਨਾਂ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਉਹਨਾਂ ਨੂੰ ਬਹੁਤ ਜ਼ਿਆਦਾ ਹੈਲਪਫੁਲ ਹੋਵੇਗੀ ਤੇ ਉਹ ਆਪਣਾ ਬਿਜ਼ਨਸ ਵਧੀਆ ਤਰੀਕੇ ਨਾਲ ਚਲਾ ਸਕਣਗੇ। ਤਾਂ ਅੱਜ ਦੀ ਵੀਡੀਓ ਨੂੰ ਐਂਡ ਕਰਦੇ ਹਾਂ। ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ, ਕੁਝ ਹੋਰ ਨਵੇਂ ਨਵੇਂ ਟਿਪਸ ਤੁਹਾਨੂੰ ਦਿੰਦੇ ਰਵਾਂਗੇ। ਉਦੋਂ ਤੱਕ ਆਪਣਾ ਧਿਆਨ ਰੱਖਿਓ। ਜੇ ਤੁਸੀਂ ਹੋਰ ਵੀ ਕੁਝ ਜਾਣਨਾ ਚਾਹੁੰਦੇ ਹੋ, ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਬਿਜ਼ਨਸ ਵਿੱਚ ਤੁਹਾਨੂੰ ਕੋਈ ਪ੍ਰੋਬਲਮ ਹੋ ਰਹੀ ਹੈ, ਤੁਹਾਡਾ ਕੋਈ ਵੀ ਸਵਾਲ ਹੋਵੇ, ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ। ਮੈਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਉਹਨਾਂ ਸਾਰੇ ਸਵਾਲਾਂ ਦੇ ਜਵਾਬ ਜ਼ਰੂਰ ਤੋਂ ਦੇਵਾਂਗੀ। ਤਾਂ ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇਹੋ ਜਿਹੇ ਹੋਰ ਵੀ ਟਿਪਸ ਦੇਖਣ ਵਾਸਤੇ ਬੈਲ ਆਈਕਨ ਜ਼ਰੂਰ ਤੋਂ ਪ੍ਰੈਸ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਕੱਪੜੇ ਵਪਾਰੀ ਨੂੰ ਹਰ ਇੱਕ ਚੀਜ਼ ਦਾ ਨੌਲੇਜ ਹੋਣਾ ਚਾਹੀਦਾ ਹੈ। ਜੇਕਰ ਨਹੀਂ ਹੈ ਤਾਂ ਤੁਹਾਡਾ ਇੱਕ ਸ਼ੇਅਰ ਉਹਨਾਂ ਦੀ ਜ਼ਿੰਦਗੀ ਜ਼ਰੂਰ ਬਣਾ ਸਕਦਾ ਹੈ। ਧੰਨਵਾਦ।